ਜਿਵੇਂ ਸ਼ੋਰ ਸ਼ਰਾਬਾ ਹੋ ਰਿਹਾ ਹੈ, ਭਾਈ ਮੱਕੜ ਸ਼ਾਹ ਲੁਬਾਣਾ ਮਨ ਦੇ ਨਾਲ ਫੈਸਲਾ ਵੀ ਹੈ। ਆਇਓ।
ਵੇਖ ਕੇ ਬਕਾਲੇ ਨੂੰ ਹੈਰਾਨ ਹੋ ਗਿਆ, ਨਿੱਕਾ ਜਿਹਾ ਪਿੰਡ ਸੀ ਮਹਾਨ ਹੋ ਗਿਆ, ਨਿੱਕਾ ਜਿਹਾ ਪਿੰਡ ਸੀ ਮਹਾਨ ਹੋ ਗਿਆ।
ਕੌਤਕ ਨਿਆਰੇ ਸੱਚੇ ਕਰਤਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਵੇਖ ਕੇ ਬਕਾਲੇ ਨੂੰ ਹੈਰਾਨ ਹੋ ਗਿਆ, ਨਿੱਕਾ ਜਿਹਾ ਪਿੰਡ ਸੀ ਮਹਾਨ ਹੋ ਗਿਆ, ਨਿੱਕਾ ਜਿਹਾ ਪਿੰਡ ਸੀ ਮਹਾਨ ਹੋ ਗਿਆ।
ਓ ਕੌਤਕ ਨਿਆਰੇ ਸੱਚੇ ਕਰਤਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਜਿੰਨੇ ਬੇੜਾ ਡੁੱਬਣੋਂ ਬਚਾਇਆ ਮੇਰਾ ਹੈ, ਉਸ ਨਾਲੋਂ ਦੱਸੋ ਹੋਰ ਕੀ ਚੰਗੇਰਾ ਹੈ, ਉਸ ਨਾਲੋਂ ਦੱਸੋ ਹੋਰ ਕੀ ਚੰਗੇਰਾ ਹੈ।
ਔਰ ਆਸਾਂ ਗਰਕ ਵਿੱਚ ਮੰਝ ਤਾਰ ਕੇ, ਵਿੱਚ ਮੰਝ ਤਾਰ ਕੇ, ਰਿਹਾ ਸਾਂ ਗਰਕ ਵਿੱਚ ਮੰਝ ਧਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਰੱਖ ਲਿਆ ਮਾਲ ਮਾਲ ਜ਼ਿੰਦਗਾਨੀਆਂ, ਸੱਚੇ ਗੁਰੂ ਦੀਆਂ ਪੂਰੀਆਂ ਨਿਸ਼ਾਨੀਆਂ, ਸੱਚੇ ਗੁਰੂ ਦੀਆਂ ਪੂਰੀਆਂ ਨਿਸ਼ਾਨੀਆਂ।
ਓ ਜਾਣਾ ਹੈ ਮੈਂ ਇੱਥੋਂ ਜੀਵਨ ਸਵਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਮਿਲ ਗਿਆ ਮੌਕਾ ਸੱਚਾਈ ਪਾਉਣ ਦਾ, ਸਾਰੇ ਬਾਬੇ ਹੋਕਾ ਦਿੰਦੇ ਸੱਚੇ ਹੋਣ ਦਾ, ਸਾਰੇ ਬਾਬੇ ਹੋਕਾ ਦਿੰਦੇ ਸੱਚੇ ਹੋਣ ਦਾ।
ਰਲਦੇ ਨੇ ਨਾਲ ਸੋਢੀ ਪਰਵਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਕਈਆਂ ਦੇ ਤਾਂ ਸੇਵਾਦਾਰ ਪੂਰੇ ਸਿੱਖ ਹੈ, ਜਾਣਦੇ ਸਲੀਕਾ ਵਾਹਵਾ ਪੜ੍ਹੇ ਲਿਖੇ ਹੈ, ਜਾਣਦੇ ਸਲੀਕਾ ਵਾਹਵਾ ਪੜ੍ਹੇ ਲਿਖੇ ਹੈ।
ਆਓ ਟੇਕਦੇ ਨੇ ਮੱਥਾ ਅੱਗੇ ਅਵਤਾਰ ਕੇ, ਅੱਗੇ ਅਵਤਾਰ ਕੇ, ਟੇਕਦੇ ਨੇ ਮੱਥਾ ਅੱਗੇ ਅਵਤਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁਖਣਾ ਵੰਗਾਰ ਕੇ।
ਵਰਤੀਆਂ ਕਈਆਂ ਨੇ ਪੂਰੀਆਂ ਸਵਾਰੀਆਂ, ਪੂਰੀਆਂ ਸਵਾਰੀਆਂ। ਵਰਤੀਆਂ ਕਈਆਂ ਨੇ ਪੂਰੀਆਂ ਸਵਾਰੀਆਂ। ਬਾਬਾ ਰੱਬ ਰੱਖੇ ਗੋਗੜਾਂ ਵੀ ਭਾਰੀਆਂ, ਬਾਬਾ ਰੱਬ ਰੱਖੇ ਗੋਗੜਾਂ ਵੀ ਭਾਰੀਆਂ।
ਦਿੰਦੇ ਨੇ ਅਸੀਸ ਤਾਂ ਬੜੀ ਵਿਚਾਰ ਕੇ, ਸੱਚਾ ਗੁਰੂ ਲੈ ਲੂ ਸੁੱਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁੱਖਣਾ ਵੰਗਾਰ ਕੇ।
ਕਈ ਅਜੇ ਜਪਦੇ ਨਵੇਂ ਹੀ ਆਏ ਨੇ, ਢੋਲਕੀਆਂ ਵਾਜੇ ਤਦ ਬਣਵਾਏ ਨੇ, ਢੋਲਕੀਆਂ ਵਾਜੇ ਤਦ ਬਣਵਾਏ ਨੇ।
ਆਓ ਤਬਲਾ ਸੁਣਾਉਂਦੇ ਪੋਟੇ ਲਾ ਗਿਟਾਰ ਕੇ, ਸੱਚਾ ਗੁਰੂ ਲੈ ਲੂ ਸੁੱਖਣਾ ਵੰਗਾਰ ਕੇ, ਸੱਚਾ ਗੁਰੂ ਲੈ ਲੂ ਸੁੱਖਣਾ ਵੰਗਾਰ ਕੇ।
ਪੰਜ ਮੋਹਰਾਂ ਸਭ ਨੂੰ ਚੜ੍ਹਾਈ ਜਾਵਦਾ, ਚੜ੍ਹਾਈ ਜਾਵਦਾ। ਪੰਜ ਮੋਹਰਾਂ ਸਭ ਨੂੰ ਚੜ੍ਹਾਈ ਜਾਵਦਾ। ਬਾਬਾ ਸੀਸਾਂ ਦੇਵੇ ਖੁਸ਼ ਹੋਈ ਜਾਵਦਾ, ਬਾਬਾ ਸੀਸਾਂ ਦੇਵੇ ਖੁਸ਼ ਹੋਈ ਜਾਵਦਾ।
ਆਓ ਪੈਂਦਾ ਕਿਵੇਂ ਜੀਵੇ ਰੱਬ ਨੂੰ ਵਿਸਾਰ ਕੇ, ਰੱਬ ਨੂੰ ਵਿਸਾਰ ਕੇ। ਪੈਂਦਾ ਕਿਵੇਂ ਜੀਵੇ ਰੱਬ ਨੂੰ ਵਿਸਾਰ ਕੇ, ਸੱਚਾ ਗੁਰੂ ਲੈ ਲੂ ਸੁੱਖਣਾ ਵੰਗਾਰ ਕੇ, ਸੱਚਾ।
ਉਹ ਦਾਰੂ ਹੋ ਗਿਆ ਨਾ, ਉਹ ਦੁੱਖ ਚੰਗਾ ਹੈ। ਜਿਹੜੇ ਦੁੱਖ ਵਿੱਚ ਰੱਬ ਯਾਦ ਆ ਗਿਆ ਨਾ, ਉਹ ਦੁੱਖ ਚੰਗਾ ਹੈ। ਜਦੋਂ ਸੁੱਖ ਆਇਆ, ਉਦੋਂ ਪਰਮਾਤਮਾ ਵਿਸਰ ਗਿਆ। ਦੁੱਖ ਦਾਰੂ ਸੁੱਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਇਸ ਕਰਕੇ ਭਾਈ ਯਤਨ ਕਰਿਆ ਕਰੋ ਕਿ ਸੁੱਖ ਹੋਵੇ ਤੇ ਵਾਹਿਗੁਰੂ ਦਾ ਨਾਮ ਜਪਿਆ ਕਰੀਏ, ਦੁੱਖ ਆਵੇ ਹੀ ਨਾ। ਇਸ ਕਰਕੇ ਸਾਧ ਸੰਗਤ, ਕਦੇ ਵਿਸਰੋ ਤੇ ਵਿਸਾਰੋ ਨਾ। ਮਹਾਰਾਜ ਦਾ ਸ਼ਬਦ ਹੈ, ਆਖਾਂ ਜੀਵਾਂ ਵਿਸਰੈ ਮਰ ਜਾਊਂ। ਰੱਬ ਵਿਸਰ ਗਿਆ, ਧਰਮ ਦੀ ਦੁਨੀਆ ਅੰਦਰ ਮੌਤ ਹੋ ਜਾਂਦੀ ਹੈ। ਅਗਰ ਸਾਧ ਸੰਗਤ ਬੰਦਾ ਰੱਬ ਦੇ ਨਾਮ ਨਾਲ ਜੁੜਿਆ ਹੋਏਗਾ, ਧਰਮ ਦੀ ਦੁਨੀਆ ਵਿੱਚ ਉਹ ਜਿਉਂਦਾ ਰਹੇ। ਆਓ ਬੜੇ ਸਤਿਕਾਰ ਨਾਲ ਆਪਾਂ ਵਿਸ਼ੇ ਵੱਲ ਆਈਏ। ਮੱਖਣ ਸ਼ਾਹ ਬਕਾਲੇ ਆਣ ਪਹੁੰਚਾ। ਇਹਨੇ ਵੇਖਿਆ 22 ਗੁਰੂ ਗੁਰੂ ਬਣ ਕੇ ਬੈਠੇ ਆ। ਇਹਦੇ ਮਨ ਵਿੱਚ ਫੈਸਲਾ ਇਹਨੇ ਇਹ ਕਰ ਲਿਆ, ਕਹਿੰਦਾ ਗੁਰੂ ਤੇ ਇੱਕ ਹੋਵੇਗਾ ਨਾ, ਤੇ ਜਿਹੜਾ ਗੁਰੂ ਸਮੁੰਦਰ ਦੇ ਵਿੱਚੋਂ ਮੇਰਾ ਬੇੜਾ ਸੁਰੱਖਿਅਤ ਕੱਢ ਕੇ ਲਿਆ ਸਕਦਾ ਹੈ, ਉਹ ਪਾਤਸ਼ਾਹ ਮਹਾਰਾਜ ਫਿਰ ਇਹ ਵੀ ਜਾਣਦਾ ਹੈ ਨਾ ਅੰਦਰ ਕੀ ਚੱਲਦਾ ਹੈ, ਕਿਉਂਕਿ ਬਾਹਰੋਂ ਬੋਲਿਆ ਹੋਇਆ ਜ਼ੁਬਾਨ ਦਾ ਬੋਲ ਕਈ ਲੋਕ ਸੁਣ ਲੈਂਦੇ ਨੇ, ਪਰ ਗੁਰੂ ਐਡਾ ਮਹਾਨ ਹੈ, ਅੰਦਰ ਦੀ ਗੱਲ ਸੁਣਦਾ ਹੈ। ਬੰਦਾ ਨਾ ਵੀ ਬੋਲੇ, ਉਹ ਸੋਚੀ ਜਾਵੇ, ਜੋ ਸੋਚਦਾ ਹੈ। ਸਾਧ ਸੰਗਤ, ਮਹਾਰਾਜ ਬਾਬਾ ਬੁੱਢਾ ਜੀ ਵੱਲ ਵੇਖ ਕੇ ਮੁਸਕਰਾਏ।
ਉਹਨਾਂ ਪੁੱਛਿਆ, ਮਹਾਰਾਜ, ਆਪ ਜੀ ਮੁਸਕਰਾਏ ਕਿਉਂ? ਤੁਹਾਡੇ ਘਰ ਤੁਹਾਡਾ ਪੋਤਰਾ ਆਇਆ, ਪਹਿਲਾ ਜੇਠਾ ਪੋਤਰਾ। ਮਹਾਰਾਜ ਕਹਿੰਦੇ, ਬਾਬਾ ਜੀ, ਰਾਜ ਦੀ ਗੱਲ ਹੈ, ਤੁਸੀਂ ਪੁੱਛ ਲਈ ਹੈ, ਦੱਸਦੇ ਹਾਂ। ਹੱਸੇ ਤਾਂ ਕਿ ਸਾਡੇ ਪੁੱਤਰ ਦੇ ਘਰ ਮਕਾਲ ਦੀ ਜੜ ਸਾਡਾ ਤਾਇਆ ਦੁਬਾਰਾ ਜੰਮ ਪਿਆ, ਪ੍ਰਿਥੀਏ ਦਾ ਰੂਪ ਹੈ, ਇਹ ਬੜਾ ਚਲਾਕ ਤੇ ਮੀਣਾ ਹੋਏਗਾ। ਸੱਚੀ ਗੱਲ ਹੋਈ ਜੀ। ਧੀਰ ਮਲੀਆ ਇਹ ਗੁਰੂ ਕਾ ਵਿਰੋਧੀ ਰਿਹਾ ਹੈ, ਹੈ ਗੁਰੂ ਕੁਲ ਵਿੱਚੋਂ, ਗੁਰੂ ਖਾਨਦਾਨ ਵਿੱਚੋਂ, ਪਰ ਇਹ ਮਹਾਰਾਜ ਦਾ ਵਿਰੋਧੀ ਰਿਹਾ ਹੈ। ਇਹ ਬੈਠਾ ਹੋਇਆ ਹੈ, ਇਹਦੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬੀੜ ਹੈ। ਮੱਖਣ ਸ਼ਾਹ ਗਿਆ, ਉਹਨੇ ਦੋ ਮੋਹਰਾਂ ਗੁਰੂ ਦੀ ਬੀੜ ਅੱਗੇ ਰੱਖੀਆਂ, ਪੰਜ ਮੋਹਰਾਂ ਉਹਨੇ ਕੱਢੀਆਂ। ਮੱਖਣ ਸ਼ਾਹ ਨੇ ਧਰੀਆਂ ਸਾਹਮਣੇ ਧੀਰ ਮਲ ਦੇ। ਸਾਧ ਸੰਗਤ, ਬੜਾ ਖੁਸ਼ ਹੋਇਆ, ਭੱਜ ਕੇ ਸ਼ੀਂਹਾਂ ਮਸੰਦ ਗਿਆ, ਉਹਨੇ ਸਰੋਪਾ ਲਿਆਂਦਾ, ਧੀਰ ਮਲੀਏ ਨੇ ਗਲ ਵਿੱਚ ਪਾਇਆ, ਹੱਸ ਕੇ ਕਹਿੰਦਾ, ਜਾਓ ਸੌਦਾਗਰ ਸਾਹਿਬ ਨੂੰ ਪ੍ਰਸ਼ਾਦਾ ਛਕਾਓ, ਪ੍ਰਸ਼ਾਦਾ ਲੰਘੇ ਨਾ। ਮੱਖਣ ਸ਼ਾਹ ਮਨ ਵਿੱਚ ਸੋਚਦਾ ਹੈ, ਕਹਿੰਦਾ ਐਡਾ ਦੰਭੀ ਬੰਦਾ, ਐਡਾ ਭੇਖੀ ਬੰਦਾ ਗੁਰੂ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਡਿਆ ਹੈ। ਇਹ ਗੁਰੂ ਨਹੀਂ, ਇਹ ਝੂਠਾ ਬੰਦਾ ਹੈ। ਅੱਜ ਇਹ ਪੇਪਰ ਵਿੱਚੋਂ ਫੇਲ ਹੋ ਗਿਆ ਹੈ। ਮੱਖਣ ਸ਼ਾਹ ਨੇ ਪਰਖ ਲਿਆ। ਮੱਖਣ ਸ਼ਾਹ ਅੱਗੇ ਤੁਰਿਆ, ਦੂਜੇ ਅੱਗੇ ਦੋ, ਕਿਸੇ ਅੱਗੇ ਤਿੰਨ, ਕਿਸੇ ਅੱਗੇ ਪੰਜ, ਏਦਾਂ ਮੋਹਰ ਰੱਖਦਾ ਹੋਇਆ ਜਦੋਂ ਬਾਈਆਂ ਨੂੰ ਮੱਥਾ ਟੇਕ ਲਿਆ, ਕਿਸੇ ਨੇ ਸਾਧ ਸੰਗਤ ਮਾਇਆ ਦਸਵੰਧ ਦੀ ਨਾ ਨਾ ਮੰਗੀ। ਫਿਰ ਮੱਖਣ ਸ਼ਾਹ ਕੁਰਲਾ ਉੱਠਿਆ, ਕਹਿੰਦਾ ਸਾਰੇ ਝੂਠੇ ਸੰਗਤ ਨੂੰ ਗੁੰਮਰਾਹ ਕਰਦੇ ਨੇ, ਇਹ ਲੋਕਾਂ ਨੂੰ ਲੁੱਟੀ ਜਾ ਰਹੇ ਨੇ, ਇਹ ਦੰਭੀ ਦੇਹਧਾਰੀ ਨੇ। ਮੱਖਣ ਸ਼ਾਹ ਸੋਚਾਂ ਦੇ ਸਾਗਰ ਵਿੱਚ ਡੁੱਬਾ ਹੋਇਆ, ਸੋਚਦਾ ਵੀ ਹੁਣ ਕੀ ਕੀਤਾ ਜਾਏ। ਇੰਨੇ ਚਿਰ ਨੂੰ ਇੱਕ ਸਿਆਣਾ ਮਨੁੱਖ ਬਾਬਾ ਬਕਾਲਾ ਸਾਹਿਬ ਦੇ ਰਹਿਣ ਵਾਲਾ ਤੁਰਿਆ ਆ ਰਿਹਾ, ਬੜਾ ਚੰਗਾ ਮਨੁੱਖ ਹੈ। ਮੱਖਣ ਸ਼ਾਹ ਨੇ ਆਵਾਜ਼ ਮਾਰੀ, ਕਹਿੰਦਾ ਪੁਰਖਾ, ਪੁਰਖ ਸਿਆਣੇ ਨੂੰ ਕਿਹਾ ਜਾਂਦਾ ਹੈ, ਪੁਰਖਾ ਇੱਕ ਬੇਨਤੀ ਹੈ। ਮੈਂ ਕਿਹਾ ਦੱਸੋ ਸੌਦਾਗਰ ਸਾਹਿਬ। ਕਹਿੰਦਾ ਵੀ ਬੇਨਤੀ ਹੈ, ਜਿਹੜੇ ਆਹ ਬਾਈ ਬੈਠੇ ਨੇ, ਜਿਹੜੇ ਸੋਢੀ ਬੇਦੀ ਬੈਠੇ ਹੈ, ਇਹਨਾਂ ਤੋਂ ਬਗੈਰ ਬਾਬੇ ਬਕਾਲੇ ਵਿੱਚ ਕੋਈ ਹੋਰ ਵੀ ਗੁਰੂ ਹੈ? ਕਿਉਂਕਿ ਮੇਰੇ ਕੰਨਾਂ ਵਿੱਚ ਉਹ ਬੋਲ ਗੂੰਜਦੇ ਨੇ, ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਬਾਬਾ ਬਸੇ ਗ੍ਰਾਮ ਬਕਾਲੇ। ਇਹਦੇ ਤੋਂ ਪਹਿਲਾਂ ਸਾਧ ਸੰਗਤ ਇੱਕ ਮੈਂ ਬੇਨਤੀ ਕਰਦੇ ਹਾਂ, ਕਿਉਂਕਿ ਮਹਾਰਾਜ ਦਾ ਸ਼ਤਾਬਦੀ ਪੁਰਬ ਆ ਰਿਹਾ ਹੈ। ਦੋ ਸਿੱਖ ਹੈ, ਇੱਕ ਭਾਈ ਗੜੀਆ, ਦੂਜਾ ਦੀਵਾਨ ਦਰਗਾਹ ਮੱਲ। ਉਹਦਾ ਸੰਬੰਧ ਗੋਇੰਦਵਾਲ ਸਾਹਿਬ ਦੇ ਨਾਲ ਹੈ, ਆਪਣੇ ਕੋਲ ਹੈ ਗੋਇੰਦਵਾਲ ਸਾਹਿਬ, ਇੱਥੋਂ ਦੇ ਰਹਿਣ ਵਾਲਾ ਹੈ। ਉਹ ਗਿਆ ਸੀ ਗੁਰਿਆਈ ਦੀ ਰਸਦ ਲੈ ਕੇ ਮਹਾਰਾਜ ਦੇ ਚਰਨਾਂ ਵਿੱਚ, ਔਰ ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਿਲਕ ਲਾਇਆ ਵੀ ਸਾਧ ਸੰਗਤ। ਪਰ ਮਹਾਰਾਜ ਨੇ ਆਖਿਆ ਨਹੀਂ, ਏਦਾਂ ਨਹੀਂ ਗੱਲ ਬਣਨੀ, ਅਸੀਂ ਆਪਣੇ ਆਪ ਨੂੰ ਏਦਾਂ ਜ਼ਾਹਰ ਨਹੀਂ ਕਰਨਾ, ਪ੍ਰਗਟ ਨਹੀਂ ਕਰਨਾ। ਤੇ ਨਾਲ ਹੀ ਮਹਾਰਾਜ ਨੇ ਕਿਹਾ ਜੋ ਸਾਨੂੰ ਪ੍ਰਗਟ ਕਰੇ ਉਹਦਾ ਮੂੰਹ ਕਾਲਾ ਹੋਏਗਾ। ਸਾਧ ਸੰਗਤ, ਇਹ ਵਚਨ ਵੀ ਨਾਲ ਹੀ ਮਹਾਰਾਜ ਨੇ ਕਿਹਾ ਵੀ ਇਹ ਜੋ ਕਰਦੇ ਆ ਕਰੀ ਜਾਣ। ਭਾਈ ਮੱਖਣ ਸ਼ਾਹ ਲੁਬਾਣੇ ਨੇ ਸਿੱਖ ਦੇ ਕੋਲੋਂ ਬੜੇ ਪਿਆਰ ਨਾਲ ਪੁੱਛਿਆ ਔਰ ਬੜੇ ਸਤਿਕਾਰ ਨਾਲ ਬੋਲਿਆ, ਕਹਿੰਦਾ ਜੀ ਹੈਗੇ ਨੇ, ਹੈਗੇ ਨੇ ਸਾਡੇ ਨਗਰ ਦਾ ਮਾਣ। ਕਹਿੰਦੇ ਕੌਣ? ਕਹਿੰਦਾ ਸਾਡੇ ਨਗਰ ਦੀ ਇੱਕ ਪਿਆਰੀ ਹਸਤੀ ਹੈ, ਇੱਕ ਮਮਤਾ ਦੀ ਮੂਰਤ ਹੈ, ਪਿਆਰ ਦੀ ਮੂਰਤ, ਜਿਹਦਾ ਨਾਂ ਹੈ ਸਤਿਕਾਰਯੋਗ ਬੀਬੀ ਨਾਨਕੀ ਜੀ। ਔਰ ਸਾਡਾ ਪਿੰਡ ਬੜਾ ਮਹਾਨ ਹੈ। ਬੀਬੀ ਨਾਨਕੀ ਦਾ ਜਨਮ ਹੋਇਆ ਔਰ ਉਹ ਜਵਾਨ ਹੋਏ, ਉਹਨਾਂ ਦਾ ਸੰਬੰਧ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨਾਲ ਜੁੜਿਆ ਤੇ ਉਹਨਾਂ ਦਾ ਵਿਆਹ ਮਹਾਰਾਜ ਦੇ ਨਾਲ ਹੋਇਆ। ਗੁਰੂ ਹਰਗੋਬਿੰਦ ਮਹਾਰਾਜ ਇੱਥੇ ਬਰਾਤ ਲੈ ਕੇ ਆਏ। ਉਹ ਸਾਡਾ ਨਿੱਕਾ ਜਿਹਾ ਪਿੰਡ ਬਕਾਲਾ, ਇਹ ਵੱਡਾ ਹੋ ਗਿਆ। ਕਾਰਨ ਇਹ, ਇੱਥੇ ਮਹਾਰਾਜ ਦੀ ਬਰਾਤ ਆਈ, ਇੱਥੇ ਗੁਰਦੇਵ ਦੇ ਚਰਨ ਪਏ ਔਰ ਸਮਾਂ ਆਪਣੀ ਚਾਲੇ ਚੱਲਿਆ। ਸਾਡੇ ਨਗਰ ਨੂੰ ਮਾਣ ਮਿਲਿਆ ਹੈ। ਉਸ ਬੀਬੀ ਨਾਨਕੀ ਦੀ ਕੁੱਖੋਂ ਪੁੱਤਰ ਪੈਦਾ ਹੋਇਆ, ਉਹਦਾ ਨਾਂ ਰੱਖਿਆ ਤਿਆਗ ਮੱਲ। ਦੋ ਪੁੱਤਰ ਨੇ, ਬਾਬਾ ਅਟਲ ਰਾਏ ਜੀ ਤੇ ਬਾਬਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ। ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਦੇ ਪੰਜ ਪੁੱਤਰ ਨੇ, ਇੱਕ ਧੀ ਹੈ, ਵੱਡੇ ਦਾ ਨਾਮ ਹੈ ਬਾਬਾ ਗੁਰਦਿੱਤਾ, ਛੋਟਾ ਸੂਰਜਮਲ, ਅਨੀ ਰਾਏ, ਅਟਲ ਰਾਏ, ਤੇਗ ਬਹਾਦਰ ਪਾਤਸ਼ਾਹ ਮਹਾਰਾਜ। ਇਹਦਾ ਪੰਜ ਪੁੱਤਰ, ਇੱਕ ਧੀ ਬੀਬੀ ਵੀਰੋ ਜੀ ਹੈ ਸੱਚੇ ਪਾਤਸ਼ਾਹ ਮਹਾਰਾਜ ਦੇ। ਔਰ ਕਹਿਣ ਲੱਗੇ ਵੀ ਇਹ ਬੀਬੀ ਨਾਨਕੀ ਦੇ ਪੁੱਤਰ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤਿਆਗ ਮੱਲ, ਇਹ ਭੋਰੇ ਵਿੱਚ ਰਹਿੰਦੇ ਨੇ, ਕਦੇ ਕਦੇ ਬਾਹਰ ਨੂੰ ਆਉਂਦੇ ਨੇ, ਬਹੁਤ ਥੋੜਾ ਬੋਲਦੇ ਨੇ, ਲਾਲਚ ਕੋਈ ਨਹੀਂ। ਸਾਡੇ ਨਗਰ ਦਾ ਦੋਹਤਾ ਹੈ। ਇੱਕ ਸਿੱਖ ਨੇ ਮੱਖਣ ਸ਼ਾਹ ਨੂੰ ਜਿਵੇਂ ਮਹਾਰਾਜ ਦੇ ਬਾਰੇ ਦੱਸਿਆ, ਜਿਵੇਂ ਮੱਖਣ ਸ਼ਾਹ ਨੇ ਮਹਾਰਾਜ ਦੇ ਬਾਰੇ ਪੁੱਛਿਆ, ਸਾਧ ਸੰਗਤ ਜੀ ਬੜੇ ਪਿਆਰ ਨਾਲ ਸੁਣੀਏ। ਸੌਦਾਗਰ ਭਾਈ ਮੱਖਣ ਸ਼ਾਹ ਲੁਬਾਣਾ ਜਿਹਨੇ ਅਰਦਾਸ ਕੀਤੀ ਤੇ 500 ਮੋਹਰ ਮਹਾਰਾਜ ਦੇ ਘਰ ਸੁੱਟੀ। ਮੇਰੇ ਵਰਗਾ ਕੋਈ ਕੱਚਾ ਸਿੱਖ ਹੁੰਦਾ ਨਾ, ਉਹ ਆਉਂਦਿਆਂ ਹੀ ਸਿੱਧਾ ਮੱਥਾ ਧੀਰ ਮੱਲ ਟੇਕ ਦਿੰਦਾ ਵੀ ਲੈ ਬਾਬਾ 500 ਮੋਹਰ, ਇਹ ਤੇਰੀ ਸੁੱਖਣਾ ਹੈ। ਪਰ ਨਹੀਂ ਨਹੀਂ, ਮੱਖਣ ਸ਼ਾਹ ਨੇ ਆਖਿਆ ਵੀ ਹੁਣ ਗੱਲ ਮੋਹਰਾਂ ਦੀ ਨਹੀਂ ਰਹੀ, ਹੁਣ ਗੱਲ ਰਹਿ ਗਈ ਗੁਰੂ ਨੂੰ ਲੱਭਣ ਦੀ। ਤੇ ਸੱਚਾ ਗੁਰੂ ਜਿਹੜਾ ਹੈ ਉਹ ਬਕਾਲੇ ਵਿੱਚੋਂ ਲੱਭਿਆ ਜਾਣਾ ਹੈ, ਉਹ ਲੱਭਣਾ ਵੀ ਇੱਥੋਂ ਹੀ ਹੈ, ਉਹਨੂੰ ਜ਼ਾਹਰ ਕਰਨਾ ਹੈ। ਵੇਖੀਏ ਭਾਈ ਮੱਖਣ ਸ਼ਾਹ ਲੁਬਾਣਾ ਸੱਚੇ ਗੁਰੂ ਦੀ ਭਾਲ ਵਿੱਚ ਬਕਾਲੇ ਨਿਵਾਸੀ ਇੱਕ ਸਿੱਖ ਦੇ ਕੋਲੋਂ ਮਹਾਰਾਜ ਦੇ ਬਾਰੇ ਆਇਓ।
ਜਦੋਂ ਇੱਕੀਆਂ ਨੂੰ ਦਕਸ਼ਣਾ ਚੜ੍ਹਾਈ ਰੱਜ ਕੇ, ਕਿਸੇ ਸੁਖਣਾ ਨਾ ਮੰਗੀ ਅੱਗੋਂ ਗੱਜ ਵੱਜ ਕੇ, ਕਿਸੇ ਸੁਖਣਾ ਨਾ ਮੰਗੀ ਅੱਗੋਂ ਗੱਜ ਵੱਜ ਕੇ।
ਓ ਮੱਥੇ ਕਿਸੇ ਦੇ ਵੀ ਦਿਸਿਆ ਨਾ ਨੂਰ ਹਰ ਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਜਦੋਂ ਇੱਕੀਆਂ ਨੂੰ ਦਕਸ਼ਣਾ ਚੜ੍ਹਾਈ ਰੱਜ ਕੇ, ਕਿਸੇ ਸੁਖਣਾ ਨਾ ਮੰਗੀ ਅੱਗੋਂ ਗੱਜ ਵੱਜ ਕੇ, ਕਿਸੇ ਸੁਖਣਾ ਨਾ ਮੰਗੀ ਅੱਗੋਂ ਗੱਜ ਵੱਜ ਕੇ।
ਆਓ ਮੱਥੇ ਕਿਸੇ ਦੇ ਵੀ ਦਿਸਿਆ ਨਾ ਨੂਰ ਹਰ ਦਾ, ਮੱਥੇ ਕਿਸੇ ਦੇ ਵੀ ਦਿਸਿਆ ਨਾ ਨੂਰ ਹਰ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਕੋਈ ਇੱਕੀਆਂ ਤੋਂ ਵੱਧ ਪੁੱਛਿਆ ਲਬਾਣੇ ਨੇ, ਹੈ ਬਕਾਲੇ ਹੋਈ ਹੱਦ ਪੁੱਛਿਆ ਲਬਾਣੇ ਨੇ, ਹੈ ਬਕਾਲੇ ਹੋਈ ਹੱਦ ਪੁੱਛਿਆ ਲਬਾਣੇ ਨੇ।
ਉਹ ਕਰਮਾ ਕੀਤਾ ਹੈ ਖਰਾਬ ਰਾਸੀ ਲੋਭੀ ਨਰ ਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਆਓ ਵਕਤ ਗੁਰੂਆਂ ਦਾ ਵੇਖ ਕੇ ਲਬਾਣਾ ਬੋਲਦਾ, ਗੁਰੂ ਨਾਨਕ ਦੀ ਜੋਤ ਨੂੰ ਫਿਰਾਂ ਮੈਂ ਟੋਲਦਾ, ਗੁਰੂ ਨਾਨਕ ਦੀ ਜੋਤ ਨੂੰ ਫਿਰਾਂ ਮੈਂ ਟੋਲਦਾ।
ਆਓ ਇੱਥੇ ਪੇਟ ਨਹੀਂ ਹੈ ਲਾਲਚੀ ਲੋਕਾਂ ਦਾ ਭਰਦਾ, ਇੱਥੇ ਪੇਟ ਨਹੀਂ ਹੈ ਲਾਲਚੀ ਲੋਕਾਂ ਦਾ ਭਰਦਾ, ਇੱਕ ਹੋਰ ਬਾਬਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਉਹ ਲੋਕਾਂ ਦੱਸਿਆ ਤਿਆਗ ਮਲ ਰੂਪ ਰੱਬ ਦਾ, ਰੋਟੀ ਰੁੱਖੀ ਮਿੱਸੀ ਖਾ ਕੇ ਭਲਾ ਮੰਗੇ ਸਭ ਦਾ, ਰੋਟੀ ਰੁੱਖੀ ਮਿੱਸੀ ਖਾ ਕੇ ਭਲਾ ਮੰਗੇ ਸਭ ਦਾ।
ਉਹ ਤੇਗਾ ਜ਼ਰਾ ਤਕਲੀਫ ਨਾ ਕਿਸੇ ਦੀ ਜਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਤੈਨੂੰ ਹੋਰ ਵੀ ਸੁਦਾਗਰਾ ਖੁਸ਼ੀ ਹੋ ਜਾਣ ਕੇ, ਤੈਨੂੰ ਹੋਰ ਵੀ ਸੁਦਾਗਰਾ ਖੁਸ਼ੀ ਹੋ ਜਾਣ ਕੇ, ਤਿਆਗ ਮੱਲ ਦੇ ਬਕਾਲੇ ਵਿੱਚ ਹੈ ਨਾਨਕੇ, ਤਿਆਗ ਮੱਲ ਦੇ ਬਕਾਲੇ ਵਿੱਚ ਹੈ ਨਾਨਕੇ।
ਆਓ ਬੀਬੀ ਨਾਨਕੀ ਚ ਰੱਖਦੇ ਨੇ ਲੋਕ ਸ਼ਰਧਾ, ਬੀਬੀ ਨਾਨਕੀ ਚ ਰੱਖਦੇ ਨੇ ਲੋਕ ਸ਼ਰਧਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਬੜੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਆਣ ਕੇ, ਸਾਰਾ ਪਿੰਡ ਮਾਣ ਰੱਖਦਾ ਬਣੇਵਾਂ ਜਾਣ ਕੇ, ਸਾਰਾ ਪਿੰਡ ਮਾਣ ਰੱਖਦਾ ਬਣੇਵਾਂ ਜਾਣ ਕੇ।
ਉਹ ਜੋ ਵੀ ਉਸ ਨੂੰ ਨਿਉਂਦਾ, ਜੋ ਵੀ ਉਸ ਨੂੰ ਨਿਉਂਦਾ, ਜੋ ਵੀ ਉਸ ਨੂੰ ਨਿਉਂਦਾ, ਉਹਦਾ ਬੇੜਾ ਤਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਸਾਡੇ ਨਗਰ ਦੀ ਧਰਤੀ ਨਿਹਾਲ ਹੋਈ ਹੈ, ਛੇਵੇਂ ਪਾਤਸ਼ਾਹ ਦੇ ਆਉਣ ਦਾ ਕਮਾਲ ਹੋਈ ਹੈ, ਛੇਵੇਂ ਪਾਤਸ਼ਾਹ ਦੇ ਆਉਣ ਦਾ ਕਮਾਲ ਹੋਈ ਹੈ।
ਉਹਦੇ ਨਾਨਕੇ ਅਮੀਰ ਉੱਚਾ ਨਾਮ ਕਰਦਾ, ਉਹਦੇ ਨਾਨਕੇ ਅਮੀਰ ਉੱਚਾ ਨਾਮ ਕਰਦਾ। ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ, ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ।
ਉਹਨੇ ਮਨ ਦੀਆਂ ਖਾਹਿਸ਼ਾਂ ਨੂੰ ਦਿਲੋਂ ਹੈ ਮਾਰਿਆ, ਪੂਰਾ ਬ੍ਰਹਮ ਗਿਆਨੀ ਬਾਬਾ ਪੈਂਕੇ ਨੇ ਉਚਾਰਿਆ, ਪੂਰਾ ਬ੍ਰਹਮ ਗਿਆਨੀ ਬਾਬਾ ਪੈਂਕੇ ਨੇ ਉਚਾਰਿਆ।
ਉਹਦੇ ਨਾਮ ਦੀ ਸਿਕੰਦਰ ਵੀ ਹਾਮੀ ਭਰਦਾ, ਉਹਦੇ ਨਾਮ ਦੀ ਸਿਕੰਦਰ ਵੀ ਹਾਮੀ ਭਰਦਾ। ਇੱਕ ਹੋਰ ਬਾਬਾ ਭੋਰੇ ਵਿੱਚ ਤਪ ਕਰਦਾ,
ਇੱਕ ਹੋਰ ਬਾਬਾ
ਭੋਰੇ ਵਿੱਚ ਤਪ ਕਰਦਾ।
ਇੱਕ ਵਾਰ ਬੜੇ ਪਿਆਰ ਨਾਲ ਬਾਬਾ ਮੱਖਣ ਸ਼ਾਹ ਦਾ ਧਿਆਨ ਤੇ ਰੱਖਿਆ ਕਿ ਸਤਨਾਮ ਸ੍ਰੀ ਵਾਹਿਗੁਰੂ। ਉਹ।